ਕਲਗੀ ਵਾਲਿਆ ਤੇਰੀ ਕੀ ਸਿਫਤ ਲਿਖਾਂ, ਤੇ ਮਰਦਾ ਜੱਗ ਸਾਰਾ ਤੇਰੀ ਸ਼ਾਨ ਉੱਤੇ। ਗਲੇ ਲੋਹੇ ਦੇ ਤੈਂ ਬਰਾ ਦਿੱਤੇ, ਔਰੰਗਜ਼ੇਬ ਦੇ ਹੁਕਮ ਐਲਾਨ ਉੱਤੇ। ਇਸ ਦੇਸ਼ ਦੀ ਜਾਨ ਵਿੱਚ ਜਾਨ ਪਾ ਤੀ, ਤੇ ਦੁੱਖ ਝੱਲ ਕੇ ਆਪ ਦੀ ਜਾਨ ਉੱਤੇ। ਕਰਜ਼ਾ ਰੱਬ ਦਾ ਚਰਨ ਉਤਾਰ ਕੇ ਤੈਂ, ਤੇ ਕਰਜ਼ਾ ਚਾੜ੍ਹਤਾ ਹਿੰਦੁਸਤਾਨ ਉੱਤੇ, ਤੇ ਕਰਜ਼ਾ ਚਾੜ੍ਹਤਾ ਹਿੰਦੁਸਤਾਨ ਉੱਤੇ।
ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਜਿੰਦਾ ਜਾਂ ਮੁਰਦਾ ਫੜਨ ਲਈ ਸੰਢੌਰੇ ਹੈ। ਭੈਣ ਨੇ ਬੜਾ ਸਮਝਾਇਆ, ਬੜਾ ਕੁਝ ਕਿਹਾ ਕਿ ਉਹ ਪੀਰਾਂ ਦਾ ਪੀਰ ਹੈ, ਪਰ ਹੰਕਾਰ ਮਨ ਵਿੱਚ ਹੈ। ਸੈਦ ਖਾਂ ਪਠਾਣ ਸੰਢੌਰੇ ਤੋਂ ਚਾਲੇ ਮਾਰਨ ਲੱਗਿਆ ਆਪਣੀਆਂ ਫੌਜਾਂ ਨੂੰ ਲੈ ਕੇ, ਅਲੀ ਅਲੀ ਦੇ ਨਾਅਰੇ ਲਾ ਕੇ। ਚੜ੍ਹ ਸੈਦ ਖਾਂ ਸੌ ਸੰਢੌਰਿਓਂ ਕੀਰਤਪੁਰ ਆਇਆ। ਉਹਨੇ ਸਰਸਾ ਕੰਢੇ ਆਣ ਕੇ ਇੱਕ ਕੈਂਪ ਲਗਾਇਆ। ਉਹਨੇ ਇੱਕ ਇੱਕ ਬੰਦਾ ਫੌਜ ਦਾ ਕੋਲੇ ਮੰਗਵਾਇਆ। ਤੁਸੀਂ ਹਾਜੀ ਗਾਜੀ ਦੀਨ ਦੇ ਮਸਾਂ ਮੌਕਾ ਥਿਆਇਆ। ਤੁਸੀਂ ਸਿੱਖਾਂ ਨੂੰ ਜਾ ਕੇ ਘੇਰ ਲਵੋ, ਆਪਾਂ ਮੂੰਹੋਂ ਮੰਗਵਾਂ ਇਨਾਮ ਦਿੱਲੀ ਦੇ ਦਰਬਾਰ ਵਿੱਚੋਂ ਪ੍ਰਾਪਤ ਕਰ ਲਵਾਂਗੇ। ਕਹਿੰਦੇ ਅੱਜ ਸੈਦ ਖਾਂ ਪਠਾਣ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ। ਮੇਰੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਸਿੱਖਾਂ ਨੇ ਕਿਹਾ, ਪਾਤਸ਼ਾਹ, ਸੈਦ ਖਾਂ ਪਠਾਣ ਦਿੱਲੀ ਦਰਬਾਰ ਵਿੱਚੋਂ ਲੈ ਕੇ ਫੌਜਾਂ ਨੇੜੇ ਢੁਕੀ ਹੈ, ਸਾਨੂੰ ਆਗਿਆ ਬਖਸ਼ਿਸ਼ ਕਰੋ। ਕਹਿੰਦੇ ਕੁਝ ਫੌਜਾਂ ਲੈ ਕੇ ਸਜਾਦ ਬੇਗ ਸੈਦ ਖਾਨ ਦੇ ਸਾਹਮਣੇ ਆਇਆ। ਸੈਦ ਖਾਨ ਨੇ ਸੋਚਿਆ, ਜਦੋਂ ਜੌਹਰ ਵਿਖਾਏ ਸਜਾਦ ਬੇਗ ਨੇ, ਉਹਨੇ ਆਖਿਆ, ਮਨਾ, ਕਿਤੇ ਇਹਦੇ ਹੱਥੋਂ ਨਾ ਮਾਰੇ ਜਾਈਏ। ਕਹਿੰਦਾ, ਸਜਾਦ ਬੇਗ, ਤੇਰਾ ਗੁਰੂ ਭੋਰੇ ਵਿੱਚ ਲੁਕਿਆ ਬੈਠਾ ਹੈ। ਜੇ ਉਹਦੇ ਦਿਲ ਵਿੱਚ ਦਿਲ ਹੈ ਤੇ ਮੇਰੇ ਸਾਹਮਣੇ ਆਵੇ। ਕਹਿੰਦੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਸਿੱਖਾਂ ਨੇ ਹਜ਼ੂਰ ਪਾਤਸ਼ਾਹ ਕੋਲ ਬੇਨਤੀ ਕੀਤੀ। ਮੇਰੇ ਹਜ਼ੂਰ ਪਾਤਸ਼ਾਹ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਹੋ ਕੇ ਘੋੜੇ ਤੇ ਅਸਵਾਰ, ਲੈ ਕੇ ਕੁਝ ਚੁਣਵੇਂ ਜਰਨੈਲ, ਮੇਰੇ ਹਜ਼ੂਰ ਪਾਤਸ਼ਾਹ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ, ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਫਰਜ਼ੰਦ, ਮਾਤਾ ਗੁਜਰੀ ਦੇ ਲਾਲ, ਤੇਗ ਦੇ ਧਨੀ, ਅੰਮ੍ਰਿਤ ਕੇ ਦਾਤੇ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸੈਦ ਖਾਨ ਦੇ ਸਨਮੁਖ ਜਾ ਕੇ, ਸੈਦ ਖਾਨ ਖਲੋਤਾ ਹੈ, ਘੋੜੇ ਤੇ ਅਸਵਾਰ ਹੈ। ਇਧਰੋਂ ਮੇਰੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੀਨ ਦੁਨੀਆ ਦੇ ਮਾਲਕ ਕਹਿੰਦੇ, "ਸੈਦ ਖਾਂ, ਕਰ ਵਾਰ।" ਕਹਿੰਦੇ ਸੈਦ ਖਾਨ ਨੇ ਵਾਰ ਕੀਤੇ ਮੇਰੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਤੇ। ਇਹਨਾਂ ਵਾਰਾਂ ਦਾ ਕੀ ਅਸਰ ਹੋਣਾ ਸੀ? ਇਹਨਾਂ ਹਥਿਆਰਾਂ ਦਾ ਕੀ ਅਸਰ ਹੋਣਾ ਸੀ? ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ, "ਸੈਦ ਖਾਂ।" ਹਜ਼ੂਰ ਪਾਤਸ਼ਾਹ ਨੇ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੈ ਖੇਤ। ਗਗਨ ਨਮਾਮਾ ਬਾਜਿਓ, ਭਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡੋ ਸੂਰਮਾ, ਅਬ ਜੂਝਣ ਕੋ ਦਾਓ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੈ ਖੇਤ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸੈਦ ਖਾਨ ਦੀ ਆਤਮਾ ਨੂੰ, ਜਿਸ ਤਰ੍ਹਾਂ ਹੰਕਾਰੀ ਆਤਮਾ ਨੂੰ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸੈਦ ਖਾਨ ਦੀ ਆਤਮਾ ਨੂੰ ਢੂੰਡਦੇ ਨੇ, ਉਹਨਾਂ ਲਾਈਨਾਂ ਦਾ ਵਰਣਨ Dhadi Jatha